ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗੋਲੇ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਫਰੀਦਕੋਟ ਹੈ ਜੀ। ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਹੀ ਇਹਨਾਂ ਕੋਲੇ ਦੋਸਤੋ ਜ਼ਿਆਦਾਤਰ ਨੀਲੀ ਰਾਵੀ ਨਸਲ ਦੇ ਉੱਤੇ ਕੰਮ ਕਰਦੇ ਆ, ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਇਸ ਘਰ ਦੇ ਵਿੱਚੋਂ ਤਿੰਨ ਨਗ ਤੁਹਾਨੂੰ ਦਿਖਾਉਣੇ ਆ ਜੀ, ਜਿਹਦੇ ਵਿੱਚ ਦੋ ਝੋਟੀਆਂ ਹੋਣਗੀਆਂ ਜੀ ਨੀਲੀ ਰਾਵੀ ਨਸਲ ਦੇ ਵਿੱਚ। ਇੱਕ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੀ ਬਾਈ ਕੋਲੇ ਟੇਢੇ ਕੱਟ ਵਾਲਾ ਕੱਟਾ, ਬਹੁਤ ਸੋਹਣਾ, ਚੰਗੇ ਨਕਸ਼ੇ ਦਾ ਤੇ ਸੋਹਣੇ ਢਾਂਚੇ ਦਾ। ਤਿੰਨੇ ਨਗ ਬਹੁਤ ਸੋਹਣੇ ਬਾਈ ਕੋਲੇ। ਬਾਕੀ ਤੋਰ ਫੇਰ ਕੇ ਇਕੱਲੇ ਇਕੱਲੇ ਨੂੰ ਦੇਖਾਂਗੇ, ਥਣ ਥੁਣ ਪੂਰੀ ਤਸੱਲੀ ਤੁਹਾਨੂੰ ਕਰਾ ਦੂੰਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ, ਉਹਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਲੈਣੀ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਆਪਣਾ ਧਰਮਿੰਦਰ ਹੈ ਜੀ।
ਪਿੰਡ ਆਪਣਾ ਗੋਲੇ?
ਪਿੰਡ ਗੋਲੇ ਵਾਲਾ, ਜ਼ਿਲ੍ਹਾ ਫਰੀਦਕੋਟ ਪੈਂਦਾ।
ਠੀਕ ਹੈ। ਅੱਛਾ, ਨਗ ਵਿਕਰੀ ਵਾਸਤੇ ਆਈ ਜਾਂਦੇ?
ਹਾਂਜੀ ਹਾਂਜੀ, ਆਈ ਜਾਂਦੇ ਆ ਜੀ।
ਠੀਕ ਹੈ, ਪਿੱਛੇ ਜੇ ਤਿੰਨ ਨਗ ਪਾਏ?
ਹਾਂ ਹਾਂ, ਇੱਕੋ ਬੰਦੇ ਨੇ ਲੈ ਲਏ ਜੀ।
ਠੀਕ ਹੈ।
ਪਹਿਲੇ ਫੋਨ 'ਚ ਹੀ ਸੌਦਾ ਹੋ ਗਿਆ ਜੀ।
ਠੀਕ ਹੈ, ਤਿੰਨ ਨਗ ਹੀ ਅੱਜ ਫੇਰ ਹੈਗੇ?
ਹਾਂਜੀ ਹਾਂਜੀ, ਤਿੰਨ ਨਗ ਫੇਰ ਆ ਜੀ।
ਅੱਛਾ, ਪਹਿਲੇ ਨੰਬਰ ਤੇ ਇੱਕ ਕੱਟਾ ਖੜਾ ਆਪਣਾ।
ਕੱਟਾ।
ਕਿੰਨੇ ਟਾਈਮ ਦਾ ਇਹ?
ਇਹ ਹੈਗਾ ਸਾਲ ਕੁ ਦੇ ਨੇੜੇ ਜੇ ਆ ਬਸ।
ਸਾਲ ਕੁ ਦੇ ਖੋਲ ਇਹਨੂੰ ਮਾੜਾ ਜਿਹਾ, ਗੇੜਾ ਕਢਾਈਏ।
ਹਾਂਜੀ।
ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗਾ।
ਬਹੁਤ ਚੰਗਾ ਜਾਨਵਰ ਆ।
ਅੱਛਾ, ਪਤਾ ਕਿਹੜੇ ਸੀਮਨ ਸੂਮਨ ਦਾ ਜਾਂ?
ਇਹ ਯਾਰ ਆਪਾਂ ਇੱਧਰ ਫਿਰੋਜ਼ਪੁਰ ਏਰੀਏ ਚ ਲਿਆਂਦਾ।
ਅੱਛਾ।
ਬਾਕੀ ਮਾਲੀ ਘਰੇ ਹੀ ਆ ਉਹਨਾਂ ਦੇ ਚੰਗਾ। ਅੱਛਾ, ਪਸ਼ੂ ਸਾਰੇ ਰਿਕਾਰਡ ਵਾਲੇ ਹੀ ਆ ਉਹਨਾਂ ਕੋਲੇ।
ਠੀਕ ਆ ਦੋਸਤੋ, ਤੁਹਾਨੂੰ ਪਤਾ ਹੀ ਆ ਵੀ ਫਿਰੋਜ਼ਪੁਰ ਦੇ ਵਿੱਚ ਬਹੁਤ ਚੰਗੇ ਚੰਗੇ ਸਾਨ ਹੈਗੇ ਆ, ਉਹਨਾਂ ਦੀ ਗਾਹਾਂ ਬਰੀਡ ਇੱਥੇ ਤੁਰੀ ਫਿਰਦੀ ਹੈ। ਬਸ ਠੀਕ ਹੈ ਬਾਈ, ਮੋੜ ਦੇ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗਾ ਦੋਸਤੋ ਕੱਟਾ। ਬਾਕੀ ਕੱਟੇ ਦਾ ਨਕਸ਼ਾ ਬਹੁਤ ਸੋਹਣਾ, ਮੈਨੂੰ ਬਹੁਤ ਪਸੰਦ ਆਇਆ ਇਹ। ਠੀਕ ਹੈ ਜੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਆ ਤੇ ਟੈਸਟੀਕਲ ਵਗੈਰਾ ਵੀ ਬਿਲਕੁਲ ਸਾਫ ਸੁਥਰੇ ਆ ਜੀ। ਠੀਕ ਹੈ, ਸੋਹਣੇ ਢਾਂਚੇ ਦਾ, ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਬਹੁਤ ਸੋਹਣਾ। ਠੀਕ ਹੈ ਜੀ, ਬਿਲਕੁਲ ਹੀ ਪਤਲੀ ਚਮੜੀ ਦਾ ਕੱਟਾ ਇਹ। ਅੱਛਾ, ਰੇਟ ਫਿਰ ਇਹਦਾ ਕੀ ਸੋਚਿਆ?
ਰੇਟ ਇਹਦਾ 25,000 ਮੰਗਦੇ ਆਪਾਂ।
25,000?
ਹਾਂਜੀ।
ਮਾਣ ਤਾਣ ਹੋ ਜਾਊਗਾ?
ਮਾਣ ਤਾਣ ਹੋ ਜਾਊਗਾ।
ਠੀਕ ਹੈ ਦੋਸਤੋ, 25,000 ਰੇਟ ਹੈ ਜੀ, ਮਾਣ ਤਾਣ ਮੌਕੇ ਦੇ ਉੱਤੇ ਹੋਊਗਾ। ਠੀਕ ਹੈ ਜੀ, ਬਾਕੀ ਜੀ ਸੋਹਣਾ ਸੁਨੱਖਾ ਕੱਟਾ ਇਹ, ਚੰਗਾ ਤਿਆਰ ਹੋਣ ਵਾਲਾ, ਵੱਡਾ ਮਾਲੀ ਤਿਆਰ ਹੋਊਗਾ ਜੀ, ਇਸ ਟਾਈਮ ਤਿਆਰ ਹੋ ਗਿਆ ਇਹ। ਠੀਕ ਹੈ, ਕੱਟ ਕੁੱਟ ਤੇ ਨਿਸ਼ਾਨੀਆਂ ਸਾਰੀਆਂ ਸੋਹਣੀਆਂ। ਠੀਕ ਹੈ, ਅੱਛਾ, ਰੇਟ 25,000 ਦੇ ਵਿੱਚੋਂ ਮਾਣ ਤਾਣ ਹੋ ਦੂਜੇ ਨੰਬਰ ਤੇ ਇੱਕ ਝੋਟੀ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂ ਹਾਂ, ਮਾਣ ਤਾਣ ਹੋ ਜਾਊਗਾ। ਇਹ ਹੈਗੀ ਆ 2.5 ਸਾਲਾਂ ਦੇ ਨੇੜੇ ਜੇ ਹੋਊਗੀ।
ਠੀਕ ਹੈ।
ਤੇ ਮੂੰਹੋਂ ਅਜੇ ਖੀਰੀ ਆ।
ਅੱਛਾ, ਖੀਰੀ ਆ।
ਹਾਂਜੀ।
ਖੋਲ ਲਿਆ, ਖੋਲ ਲਿਆ ਇਹਨੂੰ ਵੀ। ਦੋਸਤੋ, 2.5 ਕੁ ਸਾਲ ਮੰਨ ਕੇ ਚੱਲੋ ਵੀ ਤੁਸੀਂ ਉਮਰ ਹੈ ਇਹਦੀ। ਠੀਕ ਹੈ ਜੀ, ਸੋਹਣੇ ਢਾਂਚੇ ਦੀ ਹੈ ਇਹ ਵੀ। ਹੋਰ 2 ਕੁ ਮਹੀਨਿਆਂ ਤੱਕ ਇਹ ਦੋਸਤੋ ਗੱਭਣ ਵੀ ਹੋ ਜਾਣੀ ਹੈ। ਠੀਕ ਹੈ ਜੀ, 2 ਮਹੀਨੇ ਮੈਨੂੰ ਲੱਗਦਾ ਲੱਗਣੇ ਨਹੀਂ, ਵੈਸੇ ਮੈਂ ਜ਼ਿਆਦਾ ਹੀ ਕਹਿ ਤਾ, ਹੋਰ ਮਹੀਨੇ 1.5 ਮਹੀਨੇ ਤੱਕ।
ਤਾਰਾਂ ਕਰਦੀ ਸੀ ਕੱਲ।
ਅੱਛਾ।
ਤੇ ਆਪਾਂ ਬਣਵਾਈ ਨਹੀਂ, ਜਿਹੜਾ ਸੱਜਣ ਮਿੱਤਰ ਲੈ ਜਾਊ, ਆਪਦਾ ਮਨ ਪਸੰਦ ਦਾ ਟੀਕਾ ਭਰਵਾ ਲਓ।
ਬਿਲਕੁਲ ਬਿਲਕੁਲ। ਬਾਈ ਕਹਿੰਦਾ ਵੀ ਤਾਰਾਂ ਕਰਦੀ ਪਈ ਹੈ, ਬਣਦੀ ਪਈ ਹੈ। ਠੀਕ ਹੈ ਜੀ, ਤੁਸੀਂ ਸੀਮਨ ਲਵਾ ਸਕਦੇ ਹੋ। ਵੈਸੇ ਕੱਦ ਕਾਠ, ਉਮਰ ਸਹੀ ਹੈ ਜੀ, ਵੇਟ ਵੀ ਸਹੀ ਹੈ ਕੱਟੀ ਨੂੰ ਗੱਭਣ ਹੋਣ ਲਈ। ਬਸ ਠੀਕ ਹੈ ਬਾਈ ਜੀ, ਮੋੜ ਲਿਆ।
ਮਾਰਕਿੰਗ ਤੁਸੀਂ ਆਪ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਸਿੰਗਾਂ ਸੁੰਗਾਂ ਦੀ ਸੋਹਣੀ ਹੈ, ਵੈਸੇ ਬਰੀਕੀਆਂ ਦੇ ਵਿੱਚ ਵੀ ਝੋਟੀ ਇਹ ਚੰਗੀ ਹੈ ਜੀ। ਥਣ ਦੋਸਤੋ ਦਿਖਾ ਦਿੰਨਾ, ਥਣ ਚਾਰੇ ਨਿਖੜਵੇ ਹੋਣਗੇ, ਸੋਹਣੇ ਥਣ ਆ। ਅੱਛਾ, ਰੇਟ ਬਾਈ ਜੀ ਇਹਦਾ ਕੀ ਹੈ?
ਰੇਟ ਇਹਦਾ 43,000 ਆ।
43,000?
ਹਾਂਜੀ।
ਅੱਛਾ, ਮਾਣ ਤਾਣ ਹੋ ਜਾਊਗਾ?
ਹਾਂ, ਮਾਣ ਤਾਣ ਕਰ ਦਾਂਗੇ।
ਠੀਕ ਹੈ। ਅੱਛਾ, ਤਾਰਾਂ ਕੀਤੀਆਂ ਕਿ ਕਿੰਨੇ ਦਿਨ ਹੋ ਗਏ ਤਾਰਾਂ ਕੀਤੀਆਂ?
ਕੱਲ ਕਰਦੀ ਸੀ ਤਾਰਾਂ।
ਅੱਛਾ ਜੀ।
ਕੱਲ ਰੈਂਗਦੀ ਵੀ ਸੀਗੀ।
ਅੱਛਾ, ਹੀਟ ਚ ਹੀ ਆ।
ਹਾਂ, ਹੀਟ ਚ ਹੀ ਆ।
ਠੀਕ ਹੈ ਦੋਸਤੋ, ਹਜੇ ਹੀਟ ਚ ਆ। ਤੁਸੀਂ ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਤੁਸੀਂ ਖਰੀਦ ਕੇ ਹੁਣ ਇਹਨੂੰ ਸੀਮਨ ਲਵਾ ਸਕਦੇ ਹੋ ਵੈਸੇ। ਠੀਕ ਹੈ ਜੀ। 42, 43,000?
ਹਾਂਜੀ, 43।
43,000 ਰੇਟ ਆ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਿਆਂਗੇ। ਠੀਕ ਹੈ। ਤੀਜੇ ਨੰਬਰ ਵਾਲੀ ਕੱਟੀ ਇੱਕ ਤੁਹਾਨੂੰ ਦਿਖਾਉਣੀ ਹੈ ਜੀ, ਇਹ ਵੀ ਬਹੁਤ ਸੋਹਣੀ ਹੈ, ਸਿੰਗ ਸੁੰਗ ਬੜੇ ਚੰਗੇ ਇਹਦੇ। ਇਹਦਾ ਰੇਟ ਰੂਟ ਕੀ ਰੱਖਿਆ?
ਇਹਦਾ 28,000 ਆ।
ਇਹਦਾ 28,000। ਹਾਂਜੀ। ਉਮਰ ਕਿੰਨੀ ਕੁ ਹੋ ਗਈ ਹੈ?
ਉਮਰੋਂ ਇਹ ਵੀ ਖੀਰੀ ਆ ਜੀ।
ਅੱਛਾ।
ਇਹ 1.5 ਕੁ ਸਾਲ ਦੇ ਨੇੜੇ ਜੇ ਆ।
ਠੀਕ ਹੈ, ਖੋਲ ਲਿਆ। ਦੋਸਤੋ, 1.5 ਸਾਲ ਉਮਰ ਹੈ ਜੀ, ਸੋਹਣੇ ਢਾਂਚੇ ਦੀ ਹੈ, ਥੋੜੀ ਜਿਹੀ ਲਿੱਸੀ ਹੈ ਕੱਟੀ, ਰਾਜੀ ਹੋਣ ਵਾਲੀ ਹੈ ਵੈਸੇ, ਠੀਕ ਹੈ ਜੀ।
ਮੂੰਹ ਮੱਥੇ ਦੀ ਚੰਗੀ ਆ ਕੱਟੀ, ਸ਼ੌਕੀਨਪੁਣਾ ਬਹੁਤ ਆ।
ਪਟਾ ਪੁਟਾ ਸੋਹਣਾ।
ਬਸ ਥੋੜੀ ਜਿਹੀ ਲਿੱਸਾਪਣ ਵਿਖਾਉਂਦੀ ਆ।
ਇਹ ਦੋਸਤੋ 3 ਕੁ 4 ਮਹੀਨੇ ਤੁਸੀਂ ਇਹਦੀ ਸੇਵਾ ਕਰ ਲਈ ਤਾਂ ਇਹ ਵੀ ਨਵੇਂ ਦੁੱਧ ਹੋਣ ਵਾਲੀ ਝੋਟੀ ਹੈ, ਠੀਕ ਹੈ ਜੀ। ਸੋਹਣੇ ਢਾਂਚੇ ਦੀ ਹੈ, ਬਾਕੀ ਤੋਰ ਤੂਰ ਵੀ ਠੀਕ ਹੈ। ਬਸ ਠੀਕ ਹੈ ਬਾਈ, ਲੈ ਆ। 1.5 ਸਾਲ ਉਮਰ ਹੈ, ਕੱਦ ਕਾਠ ਸੋਹਣਾ, ਬਿਲਕੁਲ ਛੋਟੇ ਸਿੰਗ ਦੀ ਹੈ ਜੀ, ਠੀਕ ਹੈ ਜੀ। ਅੱਖਾਂ ਉੱਖਾਂ ਸੋਹਣੀਆਂ, ਬਾਕੀ ਥਣ ਇਹਦੇ ਵੀ ਚਾਰੇ ਨਿਖੜਵੇ ਹੋਣਗੇ। ਇਹ ਵੀਰ ਵੀ ਪੂਰੀ ਤਸੱਲੀ ਕਰਕੇ ਖਰੀਦਦੇ ਆ ਪਸ਼ੂ ਨੂੰ, ਠੀਕ ਹੈ ਜੀ। 28,000 ਦੋਸਤੋ ਰੇਟ ਹੈ, 1.5 ਸਾਲ ਉਮਰ ਹੈ ਜੀ, ਰੇਟ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਥਣ ਦੋਸਤੋ ਦਿਖਾ ਦਿੰਦਾ ਤੁਹਾਨੂੰ, ਇਹ ਆ ਲਓ ਜੀ, ਥਣ ਦੇਖ ਲਓ ਦੋਸਤੋ, ਚਾਰੇ ਥਣ ਨਿਖੜਵੇ, ਠੀਕ ਹੈ ਜੀ। ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਹੈ ਜੀ, ਪਟਾ ਪੁਟਾ ਸੋਹਣਾ, ਸਾਰੀ ਮਾਰਕਿੰਗ ਆ ਗਈ ਹੈ। 28,000 ਦੇ ਰੇਟ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਦੋਸਤੋ। ਤਿੰਨ ਨਗ ਤੁਹਾਨੂੰ ਦਿਖਾਤੇ ਆ ਜੀ, ਨਾਲ ਹੀ ਤੁਹਾਨੂੰ ਰੇਟ ਦੱਸਾਂ। ਜਿਹੜਾ ਨਗ ਤੁਹਾਨੂੰ ਤਿੰਨਾਂ ਦੇ ਵਿੱਚੋਂ ਜਚੇ, ਉਹਦੀ ਤਸੱਲੀ ਤੁਸੀਂ ਆਪ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੋਣਾ। ਤੇ ਚਲੋ ਠੀਕ ਹੈ ਬਾਈ ਜੀ।
ਚੰਗਾ ਬਾਈ ਜੀ।